ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਕਿਸਾਨ ਵੀਰੋ ਝੋਨੇ ਦੀਆਂ ਤਰੀਕਾਂ, ਲਵਾਈ ਦੀਆਂ ਤਰੀਕਾਂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਕਿ ਪਹਿਲਾਂ ਜਿਹੜੀ ਅਨਾਉਂਸ ਕੀਤੀ ਗਈ ਸੀ, ਅਨਾਉਂਸ ਕੀਤਾ ਗਿਆ ਸੀ ਕਿ ਇੱਕ ਜੂਨ ਤੋਂ ਜਿਹੜੀ ਇਸ ਵਾਰ ਬਿਜਲੀ ਸਪਲਾਈ ਦੇਣੀ ਸ਼ੁਰੂ ਹੋਊਗੀ ਅਤੇ ਪੰਜਾਬ ਨੂੰ ਵੱਖ-ਵੱਖ ਜ਼ੋਨਾਂ ਦੇ ਵਿੱਚ, ਜ਼ਿਲ੍ਹਿਆਂ 'ਚ, ਜ਼ਿਲ੍ਹਿਆਂ ਨੂੰ ਵੱਖ-ਵੱਖ ਜ਼ੋਨਾਂ 'ਚ ਵੰਡ ਕੇ ਅਤੇ ਬਿਜਲੀ ਸਪਲਾਈ ਦਿੱਤੀ ਜਾਊਗੀ ਅਤੇ ਇੱਕ ਜੂਨ ਤੋਂ ਇਹ ਕੰਮ ਸ਼ੁਰੂ ਹੋ ਜਾਊਗਾ। ਤਾਂ ਪੂਰੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਵੱਧ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਸ਼ੇਅਰ ਕਰ ਸਕਦੇ ਹੋ ਤੁਸੀਂ। ਪੰਜਾਬ ਨੂੰ ਤਿੰਨ ਜ਼ੋਨਾਂ ਦੇ ਵਿੱਚ ਵੰਡਿਆ ਗਿਆ ਵੱਖ-ਵੱਖ ਜ਼ਿਲ੍ਹਿਆਂ ਨੂੰ, ਇੱਕ ਜੂਨ, ਪੰਜ ਜੂਨ ਅਤੇ ਨੌ ਜੂਨ, ਤਿੰਨ ਤਰੀਕਾਂ ਦਿੱਤੀਆਂ ਗਈਆਂ ਵੱਖ-ਵੱਖ ਜ਼ਿਲ੍ਹਿਆਂ ਨੂੰ। ਉਹ ਮੈਂ ਤੁਹਾਨੂੰ ਜ਼ਿਲ੍ਹੇ ਦੱਸ ਦਿੰਦਾ, ਆਪਦੇ ਆਪਦੇ ਜ਼ਿਲ੍ਹੇ ਦੀ ਤਰੀਕ ਤੁਸੀਂ ਨੋਟ ਕਰ ਸਕਦੇ ਆ। ਇੱਕ ਜੂਨ ਨੂੰ ਜਿਵੇਂ ਮੈਂ ਤੁਹਾਨੂੰ ਪਹਿਲੀ ਪਹਿਲਾਂ ਜਾਣਕਾਰੀ ਦਿੱਤੀ ਸੀ, ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ, ਇਹ ਇੱਕ ਜੂਨ ਦੇ ਵਿੱਚ ਹੈ। ਇਹਨਾਂ ਨੂੰ ਇੱਕ ਜੂਨ ਤੋਂ ਜਿਹੜੀ ਬਿਜਲੀ ਸਪਲਾਈ ਸ਼ੁਰੂ ਹੋ ਜੂਗੀ ਅਤੇ ਝੋਨਾ ਪੱਕਣ ਤੱਕ ਜਿਹੜੀ ਬਿਜਲੀ ਸਪਲਾਈ ਮਿਲਦੀ ਰਹੂਗੀ। ਜਿੱਥੇ ਨਹਿਰੀ ਪਾਣੀ ਅਵੇਲੇਬਲ ਆ, ਉੱਥੇ ਨਹਿਰੀ ਪਾਣੀ ਵੀ ਕਿਸਾਨ ਵੀਰਾਂ ਨੂੰ ਮਿਲੂਗਾ। ਪੰਜ ਜੂਨ ਤੋਂ ਜਿਹੜੀ ਪੰਜ ਜੂਨ ਤਰੀਕ ਹੈ, ਜਿਹੜੇ ਉਹ ਪੰਜ ਜੂਨ ਵਾਲੇ ਜ਼ੋਨ 'ਚ ਜ਼ਿਲ੍ਹੇ ਆਉਂਦੇ, ਉਹਨਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੋਪੜ, ਰੂਪਨਗਰ, ਐਸ ਏ ਐਸ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਹੁਸ਼ਿਆਰਪੁਰ, ਇਹ ਜ਼ਿਲ੍ਹੇ ਆ ਜਿਹੜੇ ਇਹ ਪੰਜ ਜੂਨ ਨੂੰ ਆ। ਦੁਬਾਰਾ ਸੁਣ ਲਓ: ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਹੁਸ਼ਿਆਰਪੁਰ, ਇਹ ਪੰਜ ਜੂਨ ਨੂੰ ਇਹਨਾਂ 'ਤੇ ਜਿਹੜੀ ਹੈਗੀ ਆ ਬਿਜਲੀ ਸਪਲਾਈ ਲਗਾਤਾਰ ਜਿਹੜੀ ਅੱਠ ਘੰਟੇ ਮਿਲੂਗੀ। ਅਤੇ ਨੌ ਜੂਨ ਜਿਹੜੀ ਹੈਗੀ, ਤੀਜੇ ਜੂਨ ਦੇ ਵਿੱਚ ਨੌ ਜੂਨ ਤੋਂ ਬਿਜਲੀ ਸਪਲਾਈ ਸ਼ੁਰੂ ਹੋਊਗੀ। ਇਹਦੇ ਵਿੱਚ ਜਿਹੜੇ ਜ਼ਿਲ੍ਹੇ ਆ ਜਿਨ੍ਹਾਂ ਨੂੰ ਨੌ ਜੂਨ ਤੋਂ ਬਿਜਲੀ ਸਪਲਾਈ ਮਿਲਣੀ ਆ, ਨਵਾਂ ਸ਼ਹਿਰ, ਮਲੇਰਕੋਟਲਾ, ਮਾਨਸਾ, ਮੋਗਾ, ਸੰਗਰੂਰ, ਪਟਿਆਲਾ, ਲੁਧਿਆਣਾ, ਬਰਨਾਲਾ, ਕਪੂਰਥਲਾ ਅਤੇ ਜਲੰਧਰ, ਇਹ ਜ਼ਿਲ੍ਹੇ ਆ ਜਿਹੜੇ ਤੀਜੇ ਜ਼ੋਨ 'ਚ ਆ। ਨੌ ਜੂਨ ਤੋਂ ਇੱਥੇ ਜਿਹੜੀ ਬਿਜਲੀ ਸਪਲਾਈ ਸ਼ੁਰੂ ਹੋ ਜਾਣੀ ਹੈ। ਇਹ ਤੁਸੀਂ ਤਰੀਕਾਂ ਜਿਹੜੀ ਹੈਗੀ ਨੋਟ ਕਰ ਸਕਦੇ। ਦੁਬਾਰਾ ਮੈਂ ਦੱਸ ਦਿੰਦਾ, ਨੌ ਤਿੰਨ ਜ ਜ਼ੋਨ ਹੈ, ਇੱਕ ਜੂਨ, ਪੰਜ ਜੂਨ ਅਤੇ ਨੌ ਜੂਨ। ਇੱਕ ਜੂਨ 'ਚ ਪੰਜ ਜ਼ਿਲ੍ਹੇ ਪਾਏ ਗਏ ਆ: ਫਰੀਦਕੋਟ, ਬਠਿੰਡਾ, ਮੁਕਤਸਰ ਸਾਹਿਬ, ਫਾਜ਼ਿਲਕਾ ਅਤੇ ਫਿਰੋਜ਼ਪੁਰ। ਪੰਜ ਜੂਨ 'ਚ ਗੁਰਦਾਸਪੁਰ, ਪਸਾ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੋਪੜ, ਸਾਹਿਬਜ਼ਾਦਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ ਅਤੇ ਨੌ ਜੂਨ ਦੇ ਵਿੱਚ ਜਿਹੜੇ ਹੈਗੇ ਆ ਨਵਾਂ ਸ਼ਹਿਰ, ਮਲੇਰਕੋਟਲਾ, ਮਾਨਸਾ, ਮੋਗਾ, ਸੰਗਰੂਰ, ਪਟਿਆਲਾ, ਲੁਧਿਆਣਾ, ਬਰਨਾਲਾ, ਕਪੂਰਥਲਾ, ਜਲੰਧਰ। ਇਹ ਕਿਸਾਨ ਵੀਰ ਆ ਜਿਹੜੇ ਇਹ ਤਰੀਕਾਂ ਨੋਟ ਕਰ ਲੈਣ। ਪਰ ਬੇਨਤੀ ਮੇਰੀ ਫਿਰ ਉਹੀ ਆ ਕਿ ਤੁਸੀਂ ਇੱਦੋਂ ਪਹਿਲਾਂ, ਕਈ ਵਾਰ ਕੀ ਹੁੰਦਾ ਕਿ ਕਿਸਾਨ ਵੀਰਾਂ ਨੂੰ ਜਿਹੜੀ ਤਰੀਕ ਮਿਲ ਜਾਂਦੀ, ਉਦੋਂ ਵੀ ਪਹਿਲਾਂ ਕਈ ਵਾਰ ਆਪਾਂ ਐਡਵਾਂਸ ਦੇ ਵਿੱਚ ਸ਼ੁਰੂ ਕਰ ਦਿੰਦੇ ਹਾਂ। ਇਹ ਬੇਨਤੀ ਆ ਕਿ ਆਪਾਂ ਪੀ ਆਰ ਕਿਸਮਾਂ ਦੀ ਚੋਣ ਕਰਨੀ ਆ ਜਾਂ ਬਾਸਮਤੀ ਤੁਸੀਂ ਲਾਉਣੀ ਆ। ਬਾਸਮਤੀ ਤੁਹਾਨੂੰ ਪਤਾ ਕਿ ਜਿਹੜੀਆਂ ਬਾਸਮਤੀ ਕਿਸਮਾਂ ਨੇ, ਇਹਨਾਂ ਦੀ ਲਵਾਈ ਆ ਜਿਹੜੀ ਉਹ ਜੁਲਾਈ 'ਚ ਹੁੰਦੀ ਆ ਅਤੇ ਇਸ ਵਾਰ ਹੋ ਸਕਦਾ ਕਿ ਕੋਈ ਜਿਹੜੀ ਕੈਪ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ ਮਿਨੀਮਮ ਜਿਹੜਾ ਕੋਈ ਰੇਟ ਤੈਅ ਕੀਤਾ ਜਾਵੇ, ਇਸ ਬਾਰੇ ਵਿਚਾਰ ਚਰਚਾ ਹੋ ਰਹੀ ਹੈ। ਹੋ ਸਕਦਾ ਕਿ ਕੋਈ ਇਹਦੇ ਬਾਰੇ ਵੀ ਅਨਾਊਂਸਮੈਂਟ ਅੱਗੇ ਹੋਵੇ। ਇਹਦੇ ਬਾਰੇ ਜਿਵੇਂ ਵੀ ਕੋਈ ਅਪਡੇਟ ਹੋਊਗੀ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ, ਪਰ ਅਜੇ ਤੱਕ ਇਸ ਤਰ੍ਹਾਂ ਦਾ ਹੈ ਨਹੀਂਗਾ ਕੋਈ। ਪਰ ਬਾਸਮਤੀ ਦੇ ਵਿੱਚ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਬਾਸਮਤੀ ਤੁਸੀਂ ਲਾਓ, ਝੋਨੇ ਦੇ ਬਰਾਬਰ ਤਾਂ ਆਪਣੀ ਰਹਿ ਹੀ ਜਾਣੀ ਹੈ, ਨਾਲੇ ਆਪਣਾ ਪਾਣੀ ਦੀ ਖਪਤ ਘੱਟ ਹੁੰਦੀ ਹੈ ਅਤੇ ਨਾਲੇ ਹੁਣ ਜਿਹੜੀਆਂ ਇੰਪਰੂਵਡ ਵਰਾਇਟੀਆਂ ਹੈਗੀਆਂ ਉਹਨਾਂ 'ਚ ਬਿਮਾਰੀ ਵਗੈਰਾ ਘੱਟ ਪੈਂਦੀ ਹੈ। ਅਤੇ ਝੋਨੇ ਵਾਸਤੇ ਵੀ ਪੀ ਆਰ ਕਿਸਮਾਂ ਦੀ ਚੋਣ ਕਰੋ, ਮੇਰੀ ਬੇਨਤੀ ਆ, ਕਿਉਂਕਿ ਹਾਈਬ੍ਰਿਡ ਅਤੇ ਪੂਸਾ ਚੁਤਾਲੀ 'ਤੇ ਉਹ ਬਿਲਕੁਲ ਜਿਹੜੀ ਪਾਬੰਦੀ ਲਾਈ ਹੋਈ ਹੈ, ਪੂਸਾ ਚੁਤਾਲੀ ਦੇ ਅਤੇ ਹਾਈਬ੍ਰਿਡ ਕਿਸਮਾਂ ਦੇ ਬੀਜ ਵੇਚਣ 'ਤੇ, ਉਹਨਾਂ ਦੇ ਬੀਜ ਦੀ ਵਿਕਰੀ 'ਤੇ ਅਤੇ ਉਹਨਾਂ ਦੀ ਬਿਜਾਈ 'ਤੇ। ਤਾਂ ਇਹ ਜਿਹੜੀ ਜ਼ਰੂਰੀ ਅਪਡੇਟ ਸੀਗੀ। ਹੁਣ ਜਿਹੜਾ ਹੈਗਾ ਤੁਸੀਂ ਇੱਕ ਕਿਰਪਾ ਕਰਕੇ ਥੱਲੇ ਮੈਂ ਇੱਕ ਸਵਾ ਸਵਾਲ ਤੁਹਾਡੇ ਨਾਲ ਜਿਹੜੀ ਜਾਣਕਾਰੀ ਤੁਸੀਂ ਵੀ ਮੈਨੂੰ ਮੇਰੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਿਓ ਕਿ ਤੁਸੀਂ ਜਿਹੜੀ ਹੈਗੀ ਹੈ ਕਿਹੜੀ ਕਿਸਮ ਦੀ ਲਵਾਈ ਜਾਂ ਝੋਨੇ ਦੀ ਜਾਂ ਬਾਸਮਤੀ ਦੀ ਕਿਹੜੀ ਕਿਸਮ ਦੀ ਜਿਹੜੀ ਬਿਜਾਈ ਕਰਨ ਜਾ ਰਹੇ ਆ, ਤਾਂ ਕਿ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਮਿਲ ਸਕੇ ਕਿਹੜੇ ਏਰੀਏ ਦੇ ਵਿੱਚ ਕਿਹੜੀ ਕਿਸਮ ਦੀ ਕਿਸਾਨ ਵੀਰ ਜਿਹੜੀ ਹੈਗੇ ਆ ਬਿਜਾਂਦ ਕਰ ਰਹੇ ਆ। ਜਿਵੇਂ ਪੀ ਆਰ ਇੱਕ ਸੌ ਛੱਬੀ ਆ ਕਿਸਾਨ ਵੀਰੋ, ਪੀ ਆਰ ਇੱਕ ਸੌ ਛੱਬੀ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਰਹਿੰਦਾ ਕਿ ਕਿਸਾਨ ਪੱਖੀ ਕਿਸਾਨ ਪੱਖੀ ਕਿਸਮ ਕਿਉਂ ਆ ਕਿ ਘੱਟ ਸਮੇਂ ਦੇ ਵਿੱਚ ਘੱਟ ਪਰਾਲੀ ਪੈਦਾ ਕਰਦੀ ਹੈ, ਝਾੜ ਚੰਗਾ ਦਿੰਦੀ ਹੈ, ਖਰਚਾ ਵੀ ਘੱਟ ਹੈ। ਅਤੇ ਇਸ ਇਹ ਤੋਂ ਇਲਾਵਾ ਦਰਮਿਆਨੇ ਸਮੇਂ ਵਾਲੀਆਂ ਵਰਾਇਟੀਆਂ ਹੈਗੀਆਂ, ਪੀ ਆਰ ਇੱਕ ਸੌ ਚੌਦਾਂ ਹੈ, ਪੀ ਆਰ ਇੱਕ ਸੌ ਇੱਕੀ ਹੈ, ਪੀ ਆਰ ਇੱਕ ਸੌ ਬਾਈ ਹੈ, ਪੀ ਆਰ ਇੱਕ ਸੌ ਛੱਬੀ ਹੈ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਅਠਾਈ, ਉਨੱਤੀ, ਤੀਹ, ਪੀ ਆਰ ਇੱਕ ਸੌ ਇਕੱਤੀ ਅਤੇ ਹੁਣ ਨਵੀਂ ਇਸ ਵਾਰ ਜਿਹੜੀ ਨਵੀਂ ਵਰਾਇਟੀ ਦਿੱਤੀ ਗਈ ਹੈ ਪੀ ਆਰ ਇੱਕ ਸੌ ਬੱਤੀ। ਬੜੀਆਂ ਸ਼ਾਨਦਾਰ ਕਿਸਮਾਂ ਨੇ। ਅਤੇ ਇਸੇ ਤਰ੍ਹਾਂ ਬਾਸਮਤੀ ਦੀਆਂ ਬਹੁਤ ਸੋਹਣੀਆਂ ਵਰਾਇਟੀਆਂ ਨੇ, ਪੂਸਾ ਬਾਸਮਤੀ ਗਿਆਰਾਂ ਇੱਕੀ ਸਤਾਰਾਂ ਅਠਾਰਾਂ ਪੰਦਰਾਂ ਸੌ ਨੌ ਅਠਾਰਾਂ ਸੰਤਾਲੀ ਹੈ। ਸੋ ਕਿਰਪਾ ਕਰਕੇ ਇਸ ਵੱਲ ਧਿਆਨ ਦਿਆ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।